Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਇੱਕ ਬੇਨਤੀ ਬੜੀ ਚੜ੍ਹਦੀ ਕਲਾ ਦੇ ਵਿੱਚ, ਧਿਆਨ ਨਾਲ ਸੁਣਿਓ ਸਾਰੇ, ਵੀਡੀਓ ਬੜੀ ਜ਼ਰੂਰੀ ਏ, ਕਿਉਂਕਿ ਜਿਹੜਾ ਤੁਹਾਨੂੰ ਪਤਾ ਵੀ 2-4 ਦਿਨ ਦਾ ਪੁਰਾਣਾ ਵਿਵਾਦ ਚੱਲਦਾ ਪਿਆ ਏ ਔਰ ਰੋਮੀਆਣੇ ਡੇਰੇ ਤੋਂ ਭੁੱਚੋ ਮੰਡੀ ਵਾਲਾ ਸੰਤ ਸੁਖਦੇਵ ਸਿੰਘ, ਸ਼ਾਇਦ ਨਿਹੰਗ ਸਿੰਘਾਂ ਦੇ ਬੜੇ ਫੋਨ ਆ ਰਹੇ ਮੈਨੂੰ ਉਧਰੋਂ ਬਠਿੰਡੇ ਏਰੀਏ ਚੋਂ। ਦੇਖੋ, ਆਪਾਂ ਸਾਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਾਰਸ ਆ, ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਤੇ ਸਾਰੇ ਵੱਧ ਤੋਂ ਵੱਧ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਬੜੀ ਵੱਡੀ ਗੱਲ ਹੈ, ਕੋਈ ਛੋਟੀ ਗੱਲ ਨਹੀਂ ਹੈਗੀ ਇਹ। ਕਿਉਂਕਿ ਭੁੱਚੋ ਮੰਡੀ ਵਾਲੇ ਸਾਧ ਨੇ, ਸੁਖਦੇਵ ਸਿੰਘ ਨੇ ਆ 2-3 ਦਿਨ ਪਹਿਲੋਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੰਦਾ ਬੈਠਿਆ ਉਹ। ਪੰਜਾਬ ਦੀ ਛੋਟੀ ਮੋਟੀ ਗੱਲ ਨਹੀਂ। ਦੇਖੋ, ਜਦੋਂ ਕੋਈ ਹੋਰ ਧਰਮ ਵਾਲਾ ਕਰਦਾ ਹੈ ਪਖੰਡਵਾਦ, ਤੇ ਅਸੀਂ ਸਾਰੇ ਬਹੁਤ ਚੀਕਾਂ ਮਾਰ ਮਾਰ ਕੇ ਕਹਿੰਦੇ, "ਓਏ ਪਖੰਡਵਾਦ ਹੋ ਗਿਆ, ਉਹ ਧਰਮ ਦਾ ਕੰਮ ਖਰਾਬ ਹੋ ਗਿਆ।" ਤੇ ਜੇ ਸਾਡਾ ਹੀ ਕੋਈ ਸਾਧ ਪਖੰਡ ਕਰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿੰਦਾ ਹੈ, ਤੇ ਕੀ ਗੱਲ, ਅਸੀਂ ਕਿਉਂ ਨਹੀਂ ਬੋਲਦੇ? ਕਿ ਸਾਡੇ ਉਹ ਖਾਨਦਾਨ ਚੋਂ ਲੱਗਦਾ ਹੈ, ਗੁਰਸਿੱਖ ਹੋਣ ਕਰਕੇ ਨਹੀਂ ਅਸੀਂ ਬੋਲਦੇ? ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿਣਾ ਬਰਾਬਰ, ਇਹ ਤੋਂ ਵੱਡਾ ਕਿਹੜਾ ਪਖੰਡ ਹੋਏਗਾ? ਤੁਸੀਂ ਇਹੋ ਜਿਹੇ ਸਾਧਾਂ ਦੀ ਸਪੋਰਟ ਕਰਦੇ ਜੇ। ਸ਼ਰਮ ਆਉਣੀ ਚਾਹੀਦੀ ਉਹੋ ਜਿਹੇ ਲੋਕਾਂ ਨੂੰ ਜਿਹੜੇ ਉਹਨਾਂ ਦੇ ਜਾ ਕੇ ਜੁੱਤੀਆਂ ਚੱਟਦੇ, ਜਿਹੜੇ ਪੈਰਾਂ 'ਚ ਬਹਿ ਕੇ ਉਹਨਾਂ ਦੇ। ਕੀ ਇਹ ਪੰਜਾਬ, ਇਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋ ਰਿਹਾ? ਅਸੀਂ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਸਿੰਘ ਸਾਹਿਬ ਗਿਆਨੀ ਕਰਬੀਕ ਗੜਗੱਜ ਸਾਹਿਬ ਨੂੰ ਜਿਹੜਾ ਹੈ, ਵੀ ਤੁਸੀਂ ਸਿੰਘ ਸਾਹਿਬ ਜੇ, ਇਹ ਚੀਜ਼ ਤੇ ਸਟੈਂਡ ਲਓ। ਅੱਜ ਇੱਕ ਪਖੰਡੀ ਸਾਧ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਗਿਆ, ਤੇ ਕੀ ਇਹਨੂੰ ਅਸੀਂ ਕਦੋਂ ਨੱਥ ਪਾਵਾਂਗੇ? ਸਾਡੀਆਂ ਜਿੰਨੀਆਂ ਨਿਹੰਗ ਸਿੰਘ ਜਥੇਬੰਦੀਆਂ ਨਾ, ਉਹਨਾਂ ਨੇ ਨਹੀਂ ਬੋਲਣਾ, ਕਿਉਂਕਿ ਉਹ ਆਪ ਪਖੰਡ ਕਰਦੇ ਆ, ਉਹ ਆਪ ਅੰਮ੍ਰਿਤ ਦੇ ਦੋ ਬਾਟੇ ਕਰਦੇ। ਕਈ ਸਾਡੇ ਨਿਹੰਗ ਸਿੰਘ ਜਥੇਬੰਦੀਆਂ 'ਚ, ਕਈ ਸੰਤਾਂ 'ਚ ਪਖੰਡਵਾਦ ਹੁੰਦਾ ਹੈ, ਤੇ ਉਹੀ ਸਾਧ ਉਹ ਪਖੰਡ ਕਰ ਰਿਹਾ, ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ। ਤੇ ਜੇ ਕੋਈ ਹੋਰ ਧਰਮ ਵਾਲਾ ਹੁੰਦਾ ਤਾਂ ਉਹਨੂੰ ਪੂਰੇ ਪੰਜਾਬ ਦੇ ਸਿੱਖਾਂ ਨੇ ਚੀਕਾਂ ਮਾਰਨੀਆਂ ਸੀਗੀਆਂ ਵੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ। ਤੇ ਅੱਜ ਜੇ ਸਾਡੇ ਇੱਕ ਪਖੰਡੀ ਸਾਧ ਨੇ ਲਾਈ ਆ, ਪਹਿਲੋਂ ਵੀ ਉਹ ਪਖੰਡ ਕਰਦਾ ਹੈ, ਜਾਤ ਦੇ ਆਧਾਰ ਤੇ ਉਹ ਡੇਰੇ 'ਚ ਰੋਟੀ ਮਿਲਦੀ ਏ ਲੰਗਰ 'ਚ, ਵੀ ਕਿਹੜੀ ਜਾਤ ਦਾ ਤੂੰ, ਉਸ ਹਿਸਾਬ ਦੇ ਨਾਲ ਪ੍ਰਸ਼ਾਦਾ ਲੰਗਰ ਤੇ ਮਿਲਦਾ ਉੱਥੇ। ਤੇ ਅੱਜ ਉਹਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ, ਉਹਨੇ ਪ੍ਰਸ਼ਾਦ ਵੰਡ ਰਿਹਾ। ਕਿਉਂ ਪੰਜਾਬ ਦੇ ਲੋਕ ਚੁੱਪ ਆ? ਕਿਉਂ, ਕੀ ਗੱਲ?
ਸੰਪਰਦਾਵਾਂ ਉਂਝ ਬੜੀਆਂ ਚੀਕਾਂ ਮਾਰਦੀਆਂ ਸੀ ਹਰ ਵੇਲੇ, ਹਰ ਮਸਲੇ ਦੇ ਉੱਤੇ। ਕਿੰਨੇ ਸਾਡੇ ਪੰਜਾਬ ਦੇ ਵਿੱਚ ਇੱਕ ਜਥੇਬੰਦੀ ਆ ਜਿਹੜੇ ਕਿ ਹਰ ਲਹਿਰ ਤੇ ਆਪਾਂ ਬੋਲਦੇ ਆ ਵੀ ਫਲਾਨਾ ਬਾਬਾ ਪਖੰਡ ਕਰ ਰਿਹਾ, ਫਲਾਨਾ ਸਾਧ ਪਖੰਡ ਕਰ ਰਿਹਾ। ਕੀ ਅੱਜ ਪੰਜਾਬ ਦਾ ਕੋਈ ਮਾਹੌਲ ਏ? ਇੱਕ ਸਾਧ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਲਈ। ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਸਟੈਂਡ ਲਵੇ ਤੇ ਜਿੰਨੀਆਂ ਪੰਜਾਬ ਦੇ ਵਿੱਚ ਜਥੇਬੰਦੀਆਂ ਇੱਕ ਦੂਜੇ ਦਾ ਵਿਰੋਧ ਕਰ ਰਹੀਆਂ, ਆਪਾਂ ਪਖੰਡਵਾਦ ਨੂੰ ਖਤਮ ਕਰਨਾ ਚਾਹੁੰਦੇ ਆ ਤੇ ਸਾਰੇ ਆਪਾਂ ਇਕੱਠੇ ਹੋ ਕੇ ਉਹ ਸਾਧ ਦਾ ਪਖੰਡੀ ਦਾ ਵਿਰੋਧ ਕਰਨਾ ਹੈ। ਬਾਦਲ ਪਰਿਵਾਰ ਦਾ ਪਾਲਿਆ ਹੋਇਆ ਸਾਧ ਆ ਪਖੰਡੀ ਉਹ, ਤੇ ਹੁਣ ਵੀ ਉਹਨੂੰ ਜ਼ੈਡ ਸਿਕਿਉਰਿਟੀਆਂ ਦਿੱਤੀਆਂ ਹੋਈਆਂ ਇਹਨਾਂ ਨੇ, ਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ, ਪ੍ਰਸ਼ਾਦ ਵੰਡ ਰਿਹਾ, ਤੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਸਾਡੇ ਲਈ ਕਿਹੜਾ ਹੋ ਗਿਆ? ਅੱਜ ਪੰਜਾਬ ਵਾਲਿਓ ਜਾਗ ਜੋ, ਇਹਨਾਂ ਲੋਕਾਂ ਨੇ ਜੁੱਤੀਆਂ ਚੱਟਣੋਂ ਨਹੀਂ ਹਟਣਾ ਉਹਦੇ ਸਿਰਹਾਣੇ ਬਹਿ ਕੇ। ਹਜ਼ਾਰਾਂ ਸਿੱਖ ਅੰਮ੍ਰਿਤਧਾਰੀ ਉਹਦੇ ਪੈਰਾਂ 'ਚ ਜਾ ਕੇ ਸਿਰ ਰੱਖਦੇ ਆ, ਤੇ ਉਹ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬਹਿ ਰਿਹਾ ਅੱਜ। ਜੇ ਉਹਦੀਆਂ ਕੋਈ ਲੱਤਾਂ ਨੂੰ ਕੋਈ ਬਿਮਾਰੀ ਆ ਤਾਂ ਥੱਲੇ ਬਹਿ ਕੇ ਵੀ ਪ੍ਰਚਾਰ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ। ਤੇ ਜ਼ਰੂਰ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਾ ਲੱਗੀ, ਨਾ ਅਸੀਂ ਲੱਗਣ ਦੇਣੀ ਆ। ਕਈਆਂ ਨੂੰ ਬੜੀਆਂ ਮਿਰਚਾਂ ਲੱਗਣੀਆਂ ਇਸ ਚੀਜ਼ ਤੇ। ਸਾਰੇ ਪੰਜਾਬ ਵਾਲਿਓ ਇਕੱਠੇ ਹੋ ਜਾਓ। ਜਿੱਥੇ ਕੋਈ ਜਾਤ ਪਾਤ ਕਰਦਾ ਕਿਸੇ ਪਖੰਡਵਾਦ ਤੇ, ਉਹਨਾਂ ਤੇ ਵੀ ਆਪਾਂ ਜੁੱਤੀ ਪਰੇਡ ਕਰਨੀ, ਸਾਰੇ ਧਿਆਨ ਸੁਣ ਲਓ। ਤੇ ਜਿਹੜੇ ਇਹੋ ਜਿਹੇ ਸਾਧ ਪਖੰਡ ਕਰਦੇ ਆ, ਉਹਨਾਂ ਦੇ ਆਪਾਂ ਨੱਥ ਪਾਉਣੀ ਨੱਕ 'ਚ। ਸਾਡੇ ਬਾਬਿਆਂ 'ਚ ਵੀ ਬੜਾ ਪਖੰਡ ਆ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ 'ਚ ਬੜਾ ਪਖੰਡ ਹੈ ਜਾਤ ਪਾਤ ਤੇ, ਉਹਨਾਂ ਦੇ ਵੀ ਆਪਾਂ ਨੱਕ 'ਚ ਨੱਥ ਪਾਉਣੀ ਹੈ ਤੇ ਇਹੋ ਜਿਹੇ ਸਾਧਾਂ ਦੇ ਵੀ ਪਾਉਣੀ ਆ। ਕਈਆਂ ਨੂੰ ਬੜੀਆਂ ਮਿਰਚਾਂ ਲੱਗਣੀਆਂ, ਜਿਹਨੂੰ ਲੱਗਦੀਆਂ ਲੱਗਣ। ਜਦੋਂ ਸਾਹਮਣਾ ਸਾਹਮਣਾ ਹੁੰਦਾ ਨਾ ਕਿਸੇ ਦੇ ਨਾਲ, ਫਿਰ ਪਤਾ ਲੱਗਦਾ ਵੀ ਬੰਦਾ ਕਿੱਥੇ ਖੜਦਾ। ਕਮੈਂਟ ਕਰਕੇ ਤੁਸੀਂ ਕਿਸੇ ਦਾ ਕੁਝ ਨਹੀਂ ਵਿਗਾੜ ਸਕਦੇ। ਬੜੇ ਕਮੈਂਟ ਕਰੋਗੇ ਤੁਸੀਂ, ਕਰਿਓ, ਸਵਾਦ ਤਾਂ ਇੱਥੇ ਆਇਓ, ਬੰਦੀ ਸਿੰਘ ਵਾਲੇ ਮੋਰਚੇ ਤੇ ਬੈਠੇ ਆ। ਜੇ ਹੋਰ ਕਿਸੇ ਨੂੰ ਜ਼ਿਆਦਾ ਸਵਾਦ ਹੈ, ਸਾਨੂੰ ਐਡਰੈਸ ਦੇ ਦਿਓ, ਅਸੀਂ ਘਰ ਆ ਜਾਵਾਂਗੇ, ਪਰ ਗਲਤ ਕਮੈਂਟ ਨਾ ਕਰ ਲਿਓ ਫੇਕ ਆਈਡੀ ਤੇ। ਸਾਰੇ ਇਕੱਠੇ ਹੋ ਕੇ ਆਪਾਂ ਸਾਧ ਨੂੰ ਨੱਥ ਪਾਉਣੀ ਨੂੰ, ਪਖੰਡਵਾਦ ਨੂੰ ਨੱਥ ਪਾਉਣੀ ਆ। ਤੇ ਸਾਰੇ ਤਕੜੇ ਹੋਈਏ। ਤੇ ਸਾਡਾ ਛੋਟਾ ਵੀਰ ਭਾਨਾ ਸਿੱਧੂ ਵੀ ਕਰ ਰਿਹਾ ਚੀਜ਼ ਤੇ ਮਸਲੇ ਤੇ ਵੀ ਪਖੰਡਵਾਦ ਤੇ ਨੱਥ ਪਾਉਣੀ ਹੈ। ਭਾਨੇ ਨੂੰ ਵੀ ਕਹਿ ਰਹੇ ਇਸ ਚੀਜ਼ ਤੇ ਵੀਡੀਓ ਬੋਲ ਕੇ ਪਾਇਆ ਪਖੰਡ ਦਾ ਸਾਧ ਤੇ। ਇਹ ਪਖੰਡ ਵੀ ਕਰਦਾ ਹੈ, ਜਾਤ ਪਾਤ ਵੀ ਕਰਦਾ ਗੁਰੂ ਦੇ ਵਿੱਚ। ਅੱਜ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਬੈਠਾ ਹੈ। ਸਾਰੇ ਪੰਜਾਬ ਨੇ ਇਕੱਠੇ ਹੋਣਾ ਹੈ ਤੇ ਜੇ ਅਕਾਲ ਤਖਤ ਸਾਹਿਬ ਨੇ ਨਾ ਕਾਰਵਾਈ ਕੀਤੀ ਤੇ ਸਾਰੇ ਆਪਾਂ ਇਕੱਠੇ ਨਾ ਹੋਏ ਤੇ ਆਪਾਂ ਇਹ ਸਾਧ ਨੂੰ ਆਪਾਂ ਨੱਥ ਪਾਉਣੀ ਨੂੰ ਦੱਸਣਾ ਹੈ ਵੀ ਤੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਕਿਉਂ ਲਾਈ। ਜੇ ਸਰਸੇ ਵਾਲਾ ਪਖੰਡ ਕਰਦਾ ਸੀ, ਸਾਰੇ ਆਪਾਂ ਇਕੱਠੇ ਰੌਲਾ ਪਾਇਆ, ਇਹ ਸਾਧ ਦੇ ਖਿਲਾਫ ਕਿਉਂ ਨਹੀਂ ਆਪਾਂ ਬੋਲਦੇ? ਕੀ ਗੱਲ, ਸਾਡਾ ਉਹ ਚਾਚਾ ਤਾਇਆ ਲੱਗਦਾ ਕਿ ਸਾਡੇ ਖਾਨਦਾਨ ਚੋਂ ਲੱਗਦਾ? ਤੇ ਸਾਰੇ ਇਕੱਠੇ ਹੋ ਕੇ ਸਾਧ ਦਾ ਵਿਰੋਧ ਕਰਨਾ ਹੈ। ਕੋਈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਲਾ ਕੇ ਨਹੀਂ ਬਹਿਣ ਦੇਣਾ। ਅਕਾਲ ਤਖਤ ਸਾਹਿਬ ਵੀ ਸਟੈਂਡ ਲਏ, ਇਸ ਕਰਕੇ ਤਕੜੇ ਹੋ ਕੇ ਇਹੋ ਜਿਹੇ ਪਖੰਡੀ ਸਾਧਾਂ ਦਾ ਵਿਰੋਧ ਕਰਨਾ ਹੈ। ਕੋਈ ਪਖੰਡ ਕਰੇ, ਖਾਲਸਾ ਪੰਥ ਤਿਆਰ ਬਰ ਤਿਆਰ ਹੈ। ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।